ਕੀ ਮਿਊਜ਼ਿਕ ਦੇ ਨਾਲ ਨਾਤਾ ਤੋੜ ਦਿੱਤਾ ਜਾਂ ਕੋਈ ਹੋਰ ਕਾਰਨ ਹੈ?
ਜਦੋਂ ਮੈਂ ਦੇਖਿਆ ਕਿ ਮੈਂ ਲੋਕਾਂ ਲਈ ਕੰਮ ਕਰ ਰਹੀ ਹਾਂ, why not, ਆਪਣੇ ਚੈਨਲ ਲਈ ਕਿਉਂ ਨਹੀਂ? ਬੱਸ canada ਜਾਂਦੀ ਹੈ। ਮੈਂ ਬਹੁਤ ਲੋਕਾਂ ਨੂੰ ਇਹ ਜਦੋਂ ਕੀਤਾ ਤੇ ਮੈਨੂੰ ਕਮੈਂਟ 'ਚ ਬਹੁਤ ਗੰਦੀਆਂ ਗਾਲਾਂ ਪਈਆਂ, ਹੋਰ ਕੱਢੋ। canada ਵਾਲੀ ਬੱਸ ਰੋਜ਼ ਆਊਗੀ?
ਨਹੀਂ।
ਕਿੱਥੋਂ ਜਾਂਦੀ ਹੈ?
ਉਹ ਤਾਂ ਪਤਾ ਨਹੀਂ ਕੀ।
ਲੋਕਾਂ ਨੂੰ ਲੱਗਿਆ ਕਿ ਸ਼ਾਇਦ ਇਹ ਜ਼ਹਿਨੀ ਮਰੀਜ਼ ਹੈ, ਬਟ ਮੈਂ ਫੇਰ ਦੱਸੂੰਗੀ, ਇਹ Prank ਦੇ ਨਾਲ ਇੱਕ ਲੈਸਨ ਹੈ। ਲੋਕੀ ਵਾਕਈ ਜ਼ਹਿਨੀ ਮਰੀਜ਼ ਬਣ ਕੇ ਆਪਣਾ ਮੁਲਕ ਛੱਡ ਕੇ canada ਨੂੰ ਭੱਜ ਰਹੇ ਨੇ।
ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਸਿਰ ਤੇ ਨੇ, ਹਰ ਪਾਸੇ ਚੋਣ ਪ੍ਰਚਾਰ ਚੱਲ ਰਿਹਾ, ਤੁਹਾਡਾ ਇਹ ਲੈਕਚਰ ਸੁਣ ਕੇ ਕਿਤੇ ਕੋਈ ਪਾਰਟੀ ਨਾ ਤੁਹਾਨੂੰ ਅਪਰੋਚ ਕਰੇ ਕਿ ਸਾਡੇ ਤੋਂ ਟਿਕਟ ਲੈ ਲਓ।
ਕਰੇ, ਬਟ I ਲਵ ਸੁੱਖਾ। ਹਾਏ ਸੁੱਖਾ ਮੇਰਾ, I love him. I don't, ਮੈਂ ਉਹਨੂੰ ਤੁਸੀਂ ਲਗਾਇਓ, but Sukha, I love you Sukha.
ਤੁਹਾਨੂੰ ਕਦੇ ਮੰਮਾ ਨੇ ਇਹ ਨਹੀਂ ਕਿਹਾ ਵੀ ਕਿੱਧਰ ਨੂੰ ਤੁਰੀ ਫਿਰਦੀ ਆ ਤੂੰ, ਤੂੰ ਮਿਊਜ਼ਿਕ ਤੇ ਫੋਕਸ ਕਰ ਜਾਂ ਆਹ ਚੀਜ਼ ਕਰ, ਜਾਂ ਮੰਮਾ ਪ੍ਰੈਂਕਸ ਤੋਂ ਕਈ ਵਾਰ ਗੁੱਸੇ ਹੁੰਦੇ ਹੋਣ ਜਾਂ ਸਪੋਰਟ ਕਰਦੇ ਨੇ, ਕਿੱਦਾਂ ਦਾ ਰਹਿੰਦਾ ਘਰ ਦਾ ਮਾਹੌਲ?
ਉਹਨਾਂ ਨੂੰ ਕੋਈ ਕੋਈ ਤਾਂ ਨਹੀਂ ਅੱਛੀਆਂ ਲੱਗਦੀਆਂ ਨੇ ਤੇ ਕਿਤੇ ਕਿਤੇ ਕਹਿੰਦੇ ਨੇ ਕਿ ਤੂੰ ਥੋੜਾ ਇੰਪਰੂਵ ਕਰ ਸਕਦੀ ਹੈ। ਮੇਰੇ ਮੰਮਾ ਦੀ ਸਪੋਰਟ ਕਰਕੇ ਹੀ ਮੈਂ ਇੱਕ ਪ੍ਰੈਂਕਸਟਰ ਹਾਂ। ਹੁਣ ਪ੍ਰੈਂਕਸਟਰ ਮੈਂ ਕਿਉਂ ਆ? ਇਹ ਗੁੜਤੀ ਹੈ ਸਾਡੇ ਜੀਨਸ। ਮੇਰੀ ਨਾਨੀ ਬਹੁਤ ਫਨੀ ਨੇ।
ਮਿਊਜ਼ਿਕ ਪਰਿਵਾਰ ਦੇ ਵਿੱਚ ਸ਼ੁਰੂ ਤੋਂ ਸੀ। ਦਰਸ਼ਕਾਂ ਨੂੰ ਇਹ ਪਤਾ ਹੀ ਹੈ ਕਿ ਮੈਂਡੀ ਔਰ ਸੈਂਡੀ ਦੋ ਭੈਣਾਂ ਜੋ ਮਿਊਜ਼ਿਕ ਦੇ ਨਾਲ ਜੁੜੀਆਂ ਹੋਈਆਂ, ਔਰ ਫਾਦਰ ਸਾਹਿਬ ਜਨਾਬ ਕਰਤਾਰ ਰਮਲਾ ਸਾਹਿਬ ਜਿਨ੍ਹਾਂ ਨੇ ਕਾਫੀ ਦੇਰ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਹੈ।
ਲੋਕਾਂ ਨੇ ਕਿਹਾ ਤੁਸੀਂ you are not as hit as your father. ਠੀਕ ਹੈ, it's okay. ਉਹਨਾਂ ਨੇ ਜੋ ਕਰਤਾ ਮੈਂ ਨਹੀਂ ਕਰ ਸਕਦੀ, ਮੈਂ ਉਹਨਾਂ ਜਿੰਨੀ ਹਿੱਟ ਨਹੀਂ ਆ, ਪਰ ਮੈਨੂੰ ਲੋਕੀ ਤਾਂ ਵੀ ਜਾਣਦੇ ਆ। This is a big thing. ਨਾ ਨਾ ਕਰਕੇ ਵੀ ਆਪਣਾ ਨਾਮ ਬਣਾ ਲੈਣਾ। ਤੁਸੀਂ ਕਿਸੇ ਨੂੰ ਸਮਾਈਲ ਦਿੱਤੀ ਨਾ, ਸਮਾਈਲ ਟ੍ਰਾਂਸਫਰ ਕਰਤੀ, ਬਸ ਯੂਨੀਵਰਸ ਤੁਹਾਡੇ ਨਾਲ, ਤੁਸੀਂ ਸਾਰੀ ਜ਼ਿੰਦਗੀ ਕਦੇ ਦੁਖੀ ਨਹੀਂ ਹੋ ਸਕਦੇ। ਕਿਸੇ ਨੂੰ ਸਮਾਈਲ ਦੇਣਾ ਔਖਾ ਹੈ ਅਮਨ ਜੀ, ਦੁੱਖ ਤਾਂ ਮੈਂ ਕਿਸੇ ਨੂੰ ਵੀ ਦੇ ਸਕਦੀ ਹਾਂ, ਹਸਾਉਣਾ ਬਿਗ ਥਿੰਗ।
ਸੁਰ ਸਰਗਮ ਦੇ ਕਾਫਲੇ ਕਦੇ ਵੀ ਰੁਕਦੇ ਨਹੀਂ, ਲਫ਼ਜ਼ ਕਦੇ ਸਰਹੱਦਾਂ ਅੱਗੇ ਝੁਕਦੇ ਨਹੀਂ। ਜਦ ਵੀ ਲਾਉਣਾ ਚਾਹਣ ਉਡਾਰੀ ਅੰਬਰਾਂ ਤੇ, ਪੰਛੀ ਤੇ ਫਨਕਾਰ ਕਦੇ ਵੀ ਰੁਕਦੇ ਨਹੀਂ। ਸਿਆਣੇ ਕਹਿੰਦੇ ਨੇ ਕਿ ਜਿਹੜੇ ਕਲਾਕਾਰ ਹੁੰਦੇ ਨੇ, ਨਾ ਤਾਂ ਉਹਨਾਂ ਤੋਂ ਕੋਈ ਇੱਕ ਧਰਮ ਹੁੰਦਾ, ਨਾ ਜ਼ਾਤ ਹੁੰਦੀ ਹੈ, ਉਹ ਸਾਰਿਆਂ ਦੇ ਪਿਆਰੇ ਹੁੰਦੇ ਨੇ। ਹਰ ਇੱਕ ਧਰਮ, ਹਰ ਇੱਕ ਜ਼ਾਤ, ਹਰ ਇੱਕ ਦੇ ਸਾਂਝੇ ਹੁੰਦੇ ਨੇ। ਸੋ ਕਲਾਕਾਰ ਉਹ ਆ ਜਿਹੜਾ ਲੋਕਾਂ ਦਾ ਮਨੋਰੰਜਨ ਕਰੇ। ਅੱਜ ਲੁਧਿਆਣਾ ਸ਼ਹਿਰ ਤੋਂ ਇੱਕ ਬੜੀ ਪਿਆਰੀ ਸ਼ਖਸੀਅਤ ਦੇ ਨਾਲ ਆਪ ਸਭ ਨੂੰ ਮਿਲਾਵਾਂਗੇ ਜੋ ਇੱਕ ਵਰਸਟਾਈਲ ਕਲਾਕਾਰ ਨੇ। ਉਹ ਸਿੰਗਰ ਵੀ ਨੇ, ਉਹ ਸਟੇਜ ਵੀ ਸੰਭਾਲਦੇ ਨੇ, ਉਸ ਦੇ ਨਾਲ ਨਾਲ ਐਨੀਮਲ ਲਵਰ ਵੀ ਨੇ ਔਰ ਸੋਸ਼ਲ ਵਰਕਰ ਵੀ ਨੇ। ਸੋ ਮੇਰੇ ਨਾਲ Mandy Sandhu ਮੌਜੂਦ ਨੇ ਲੁਧਿਆਣਾ ਤੋਂ, ਉਹਨਾਂ ਨਾਲ ਅੱਜ ਗੱਲਬਾਤ ਕਰਾਂਗੇ। ਮੈਂਡੀ, ਤੁਹਾਡਾ ਫਸਟ ਆਫ ਆਲ ਬਹੁਤ ਬਹੁਤ ਸਵਾਗਤ ਹੈ ਲੁਧਿਆਣਾ ਟਾਈਮਜ਼ ਤੇ।
Thank you first of all Aman, ਮੇਰੇ ਬਹੁਤ ਹੀ ਵਧੀਆ ਮਿੱਤਰ ਨੇ ਜੋ ਕਿ ਕਾਫੀ ਸਮੇਂ ਤੋਂ ਮੇਰੇ ਨਾਲ ਜੁੜੇ ਹੋਏ ਨੇ ਫੇਸਬੁੱਕ ਤੇ, ਤੇ ਲੁਧਿਆਣਾ ਟਾਈਮਜ਼ ਚੈਨਲ ਦਾ ਮੈਂ ਧੰਨਵਾਦ ਕਰਦੀ ਹਾਂ, ਤੁਸੀਂ ਮੈਨੂੰ ਇਸ ਕਾਬਿਲ ਸਮਝਿਆ, ਮੈਨੂੰ Interview ਲਈ ਤੁਸੀਂ ਕਾਲ ਕੀਤਾ, ਆਈ ਐਮ there. ਔਰ ਅਗੇਨ ਜਿੰਨੇ ਵੀ ਲੋਕ ਦੇਖ ਰਹੇ ਨੇ, do support Ludhiana Times, Aman and the camera person Matharu ji.
ਮੈਂਡੀ ਮਿਊਜ਼ਿਕ ਪਰਿਵਾਰ ਦੇ ਵਿੱਚ ਸ਼ੁਰੂ ਤੋਂ ਸੀ। ਦਰਸ਼ਕਾਂ ਨੂੰ ਇਹ ਪਤਾ ਹੀ ਹੈ ਕਿ ਮੈਂਡੀ ਔਰ ਸੈਂਡੀ ਦੋ ਭੈਣਾਂ ਜੋ ਮਿਊਜ਼ਿਕ ਦੇ ਨਾਲ ਜੁੜੀਆਂ ਹੋਈਆਂ ਔਰ ਫਾਦਰ ਸਾਹਿਬ ਜਨਾਬ ਕਰਤਾਰ ਰਮਲਾ ਸਾਹਿਬ, ਜਿਨ੍ਹਾਂ ਨੇ ਕਾਫੀ ਦੇਰ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਹੈ। ਸੋ ਕਿੱਦਾਂ ਅਚਾਨਕ ਮਿਊਜ਼ਿਕ ਨੂੰ ਛੱਡ ਕੇ ਹੁਣ ਸੋਸ਼ਲ ਮੀਡੀਆ ਤੇ ਐਕਟਿਵ ਹੋ, ਪ੍ਰੈਂਕਸ ਕਰਕੇ ਲੋਕਾਂ ਨੂੰ ਐਂਟਰਟੇਨ ਕਰ ਰਹੇ ਹੋ? ਕੀ ਮਿਊਜ਼ਿਕ ਦੇ ਨਾਲ ਨਾਤਾ ਤੋੜ ਦਿੱਤਾ ਜਾਂ ਕੋਈ ਹੋਰ ਕਾਰਨ ਹੈ?
ਸਭ ਤੋਂ ਪਹਿਲਾਂ ਤਾਂ ਵੈਰੀ ਗੁੱਡ ਕੁਐਸਚਨ। ਬਹੁਤ ਲੋਕਾਂ ਦੇ ਮੈਨੂੰ ਡੀਐਮਸ, ਮੈਸੇਜੇਸ, ਕਮੈਂਟਸ ਆਉਣ ਲੱਗ ਗਏ ਕਿ ਮੈਂਡੀ, ਤੁਸੀਂ ਮਿਊਜ਼ਿਕ ਛੱਡਤਾ। ਦੇਖੋ, ਮੇਰੀਆਂ ਰਗਾਂ 'ਚ, ਮੇਰੇ ਜੀਨਸ 'ਚ ਹੈ। ਹੁਣ ਆ ਗਈ ਗੱਲ ਪ੍ਰੈਂਕਸਟਰ ਦੀ। ਸੋ ਮੈਂ ਐਜ਼ ਅ ਐਂਕਰ ਬਹੁਤ ਚੈਨਲਸ ਲਈ ਕੰਮ ਕੀਤਾ, ਐਜ਼ ਅ ਡਾਇਰੈਕਟਰ ਵੀ ਬਹੁਤ ਚੈਨਲਸ ਲਈ ਕੰਮ ਕੀਤਾ। ਜਦੋਂ ਮੈਂ ਦੇਖਿਆ ਕਿ ਮੈਂ ਲੋਕਾਂ ਲਈ ਕੰਮ ਕਰ ਰਹੀ ਹਾਂ, why not ਆਪਣੇ ਚੈਨਲ ਲਈ ਕਿਉਂ ਨਹੀਂ? ਫਿਰ ਮੈਂ ਐਜ਼ ਅ ਡਾਇਰੈਕਟਰ ਪ੍ਰੈਂਕਸਟਰ ਆਪਣੇ ਚੈਨਲ ਲਈ ਕੰਮ ਕਰ ਰਹੀ ਹਾਂ। That is for my social media monetization, honestly telling ਕਿ ਮੈਂ ਆਪਣੇ ਸੋਸ਼ਲ ਮੀਡੀਆ ਤੋਂ ਅਰਨ ਕਰਾਂ, ਮੈਂ ਅੱਛਾ ਕੰਟੈਂਟ ਦੇਵਾਂ। ਕੁਛ ਨੈਗੇਟਿਵ ਜਾਂ ਕੋਈ ਨਿਊਡਿਟੀ ਨਹੀਂ ਅਸੀਂ ਦਿਖਾ ਰਹੇ, only just a prank to make you laugh, to make other laugh. ਲੋਕਾਂ ਦੀ ਲਾਈਫ 'ਚ ਬਹੁਤ ਸੀਰੀਅਸਨੈਸ ਹੈ ਤੇ ਅਸੀਂ ਪ੍ਰੈਂਕਸ ਕਰਕੇ ਹਾ ਹਾ ਹੀ ਹੀ ਥੋੜਾ ਹੱਸ ਖੇਡ ਲਈਦਾ, ਬਟ ਮਿਊਜ਼ਿਕ ਮੇਰੀਆਂ ਰਗਾਂ 'ਚ ਹੈ। ਹੁਣ ਅੱਗੇ ਬਹੁਤ ਸਾਰੇ ਕਵਰ ਸੌਂਗਸ ਤੁਹਾਨੂੰ ਮੇਰੀਆਂ ਆਪਣੀਆਂ ਲਿਖੀਆਂ ਬੋਲੀਆਂ, ਬਹੁਤ ਕੁਝ ਹਲੇ ਮਿਲੂਗਾ। It's just a beginning. ਮੈਂ ਆਪਣੀ ਇੱਕ ਵਾਰੀ ਆਡੀਅੰਸ ਕ੍ਰੀਏਟ ਕਰ ਰਹੀ ਹਾਂ ਜੋ ਕਿ ਮੈਨੂੰ ਦੋਨਾਂ ਚੀਜ਼ਾਂ 'ਚ ਦੇਖੂਗੀ। ਔਰ ਇੱਕ ਤੁਹਾਡੇ ਕੁਐਸਚਨ ਦਾ ਥੋੜਾ ਜਿਹਾ ਡਿਬੇਟ ਕਹਿ ਲਓ, ਅੱਜ ਕੱਲ ਹਰ ਐਕਟਰ ਸਿੰਗਰ ਵੀ ਹੈ, ਕਮੇਡੀਅਨ ਵੀ ਹੈ, ਉਹਨਾਂ ਦੇ ਆਪਣੇ YouTube channel ਵੀ ਨੇ। ਜਿਵੇਂ ਬਹੁਤ ਵੱਡਾ ਨਾਮ ਹੈ ਦਿਲਜੀਤ ਦੋਸਾਂਝ ਜੀ, ਉਹ ਬਹੁਤ ਅੱਛੀ ਕਮੇਡੀ ਵੀ ਕਰ ਰਹੇ ਨੇ, ਉਹਨਾਂ ਦਾ ਆਪਣਾ ਚੈਨਲ ਵੀ ਹੈ, ਉਹ ਐਕਟਰ ਵੀ ਨੇ, ਉਹ ਸਿੰਗਰ ਵੀ ਨੇ। ਬਸ ਮੈਂ ਵੀ ਉਹਨਾਂ ਦੇ ਨਕਸ਼ੇ ਕਦਮਾਂ ਤੇ ਤੁਰ ਪਈ।
ਬਾਕੀ ਲੁਧਿਆਣੇ ਵਾਲੇ 'ਚ ਖਾਸੀਅਤ ਹੀ ਹੈ ਕਿ ਉਹ ਵਰਸਟਾਈਲ ਹੁੰਦੇ ਨੇ।
ਇਹ ਤਾਂ ਹੁਣ ਪਤਾ ਨਹੀਂ ਹੈ, ਪਰ ਦੇਖੋ ਹੋ ਵੀ ਸਕਦੇ ਨੇ, ਕਿਉਂਕਿ ਤੁਸੀਂ ਵੀ ਲੁਧਿਆਣਾ ਤੋਂ, ਸਾਡੀ ਟੀਮ ਵੀ ਲੁਧਿਆਣਾ ਤੋਂ। ਆਬਵੀਅਸਲੀ ਆਈ ਲਵ ਲੁਧਿਆਣਾ, ਕੁੜੀ ਲੁਧਿਆਣੇ ਸ਼ਹਿਰ ਦੀ, ਮੈਂ ਕਿਸੇ ਤੋਂ ਵੀ ਨਾ ਹਾਰੀ।
ਸੋ ਤੁਸੀਂ ਜਿਵੇਂ ਕਹਿ ਰਹੇ ਹੋ ਕਿ ਹੱਸਣਾ ਸਿਹਤ ਲਈ ਬਹੁਤ ਜ਼ਰੂਰੀ ਹੈ, ਇਸ ਲਈ ਲੋਕਾਂ ਨੂੰ ਹਸਾ ਰਹੇ ਹੋ। ਵੈਸੇ ਵੀ ਅੱਜਕੱਲ ਲਾਈਫ ਬੜੀ ਸਟ੍ਰੈਸਫੁਲ ਹੈ। ਸੋ ਕੀ ਲੱਗਦਾ, ਫੀਡਬੈਕ ਕਿੱਦਾਂ ਦੀ ਆਉਂਦੀ ਹੈ ਲੋਕਾਂ ਤੋਂ ਜਦੋਂ ਤੁਸੀਂ ਅਜਿਹੇ ਪ੍ਰੈਂਕਸ ਕਰਕੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਸਾਂਝੇ ਕਰਦੇ ਹੋ?
ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਲੋਕ ਖੁਸ਼ ਹੋ ਰਹੇ ਨੇ। ਮੇਰੇ ਨਾਲ ਸਭ ਤੋਂ ਜ਼ਿਆਦਾ ਹਿੱਟ ਪ੍ਰੈਂਕ ਹੋਇਆ ਕਿ ਬੱਸ canada ਜਾਂਦੀ ਹੈ, ਹੈਨਾ, ਮੁੜ ਕੇ ਲੋਕੀ ਇਹਦੇ ਤੇ ਬਣਾਉਣਗੇ ਤੇ ਅਸਲੀ ਪ੍ਰੋਡਿਊਸਰ ਡਾਇਰੈਕਟਰ ਪਤਾ ਹੋਣਾ ਚਾਹੀਦਾ ਕੌਣ ਹੈ, ਉਹ ਮੈਂ। ਬੱਸ canada ਜਾਂਦੀ ਹੈ। ਮੈਂ ਬਹੁਤ ਲੋਕਾਂ ਨੂੰ ਇਹ ਜਦੋਂ ਕੀਤਾ ਤੇ ਮੈਨੂੰ ਕਮੈਂਟ 'ਚ ਬਹੁਤ ਗੰਦੀਆਂ ਗਾਲਾਂ ਪਈਆਂ, ਹੋਰ ਕੱਢੋ, ਕਿਉਂਕਿ ਮੇਰਾ ਕੰਟੈਂਟ ਦੇਖਿਆ ਜਾ ਰਿਹਾ ਬਈ, ਮੈਨੂੰ ਬਹੁਤ ਖੁਸ਼ੀ ਮਿਲਦੀ ਹੈ। ਸੋ ਬਹੁਤ ਲੋਕਾਂ ਨੇ ਅਪਰੀਸ਼ੀਏਟ ਕੀਤਾ, ਡੀਐਮ 'ਚ ਆਇਆ ਕਿ ਤੁਸੀਂ ਬਹੁਤ ਅੱਛੀ ਵੀਡੀਓਜ਼ ਬਣਾਉਂਦੇ ਹੋ, ਸਾਡੇ ਨਾਲ ਕੋਲੈਬ ਕਰੋ। ਮੈਨੂੰ ਐਂ ਲੱਗਿਆ ਹੁਣ ਮੇਰੀ ਲਾਈਫ ਅਸਲ 'ਚ ਚੇਂਜ ਹੋਈ ਆ, ਟਰੈਕ ਤੇ ਮੈਨੂੰ ਲੱਗਦਾ ਮੈਂ ਹੁਣ ਆਈ ਆ। ਸੋ ਜਦੋਂ ਮੈਂ ਪੁੱਛਦੀ ਨਾ ਲੋਕਾਂ ਨੂੰ ਬੱਸ canada ਜਾਂਦੀ ਹੈ, ਤਾਂ ਲੋਕਾਂ ਨੂੰ ਲੱਗਦਾ ਸ਼ਾਇਦ ਇਹ ਜ਼ਹਿਨੀ ਮਰੀਜ਼ ਹੈ। ਮੈਂ ਹਲੇ ਤੱਕ ਉਹ ਫੁਟੇਜ ਅਪਲੋਡ ਨਹੀਂ ਕੀਤੀ ਕਿ ਅਸੀਂ ਮੁੱਲਾਪੁਰ ਚਲੇ ਗਏ ਸੀ ਆਪਣੀ ਫਰੈਂਡ ਕੇ ਕੇ ਗਿੱਲ ਨਾਲ ਮੈਂ ਪ੍ਰੈਂਕ ਸ਼ੂਟ ਕਰਨ, ਸਾਡੀ ਟੀਮ, ਤੇ ਉਹਨਾਂ ਨੇ ਕਿਹਾ ਕਿ ਕੁੜੀ ਕਿੰਨੀ ਸੋਹਣੀ ਹੈ, ਇਹ ਮਨੁੱਖਤਾ ਦੀ ਸੇਵਾ ਨੂੰ ਬੁਲਾਓ, ਸ਼ਾਇਦ ਕੁੜੀ ਦਾ ਦਿਮਾਗ ਹਿੱਲ ਗਿਆ ਵੀ ਉਹ ਬੱਸਾਂ 'ਚ canada.
I swear upon my God, ਉਹਨਾਂ ਨੇ ਲਿਟਰਲੀ ਮੈਨੂੰ, ਮੈਂ ਇੰਨੀ ਰੋਲ 'ਚ ਘੁਸ ਗਈ ਕਿ ਲੋਕਾਂ ਨੂੰ ਲੱਗਿਆ ਕਿ ਸ਼ਾਇਦ ਇਹ ਜ਼ਹਿਨੀ ਮਰੀਜ਼ ਹੈ। ਬਟ ਮੈਂ ਫੇਰ ਦੱਸੂੰਗੀ, ਇਹ Prank ਦੇ ਨਾਲ ਇੱਕ ਲੈਸਨ ਹੈ। ਲੋਕੀ ਵਾਕਈ ਜ਼ਹਿਨੀ ਮਰੀਜ਼ ਬਣ ਗਏ, ਆਪਣਾ ਮੁਲਕ ਛੱਡ ਕੇ canada ਨੂੰ ਭੱਜ ਰਹੇ ਨੇ। ਜੇ ਬੱਸਾਂ ਜਾਂਦੀਆਂ ਹੋਣ ਤਾਂ ਅਮਨ ਜੀ, ਛੱਤਾਂ ਤੇ ਚੜ੍ਹ ਕੇ ਵੀ ਲੋਕ ਪਹੁੰਚ ਜਾਣਗੇ canada.
ਫਿਰ canada ਵਾਲੀ ਬੱਸ ਲੱਭੀ ਕਿ ਨਹੀਂ ਲੱਭੀ ਹਲੇ?
ਲੱਭਣੀ ਨਹੀਂ, ਕਿਉਂਕਿ ਜਾਂਦੀ ਨਹੀਂ। ਪਰ ਮੈਂ ਪੁੱਛੀ ਜਾਣਾ ਕਿ ਜਾਂਦੀ ਹੈ ਕਿ ਨਹੀਂ, ਕਿਉਂਕਿ ਇਹ ਇੱਕ ਕੀੜਾ ਲੋਕਾਂ 'ਚ ਬਹਿ ਗਿਆ, ਆਈਲਟਸ ਕਰੋ, ਫੋਰਨ ਜਾਓ। ਬਈ ਤੁਹਾਡਾ ਇੰਡੀਆ ਵੀ canada ਤੁਹਾਡੇ ਲਈ ਬਣ ਸਕਦਾ ਹੈ। ਫਨੀ ਪ੍ਰੈਂਕਸ ਕਰ ਰਹੇ ਹਾਂ, ਲੇਕਿਨ ਇੱਕ ਲੈਸਨ ਵੀ ਦੇ ਰਹੇ ਹਾਂ।
ਬਿਲਕੁਲ, ਜੇ ਦੇਸ਼ ਦੇ ਲੀਡਰ ਜਿਹੜੇ ਨੇ ਲੋਕਾਂ ਨੂੰ ਇਹ ਕਹਿ ਕੇ ਕਿ ਪੰਜਾਬ ਨੂੰ ਕੈਲੀਫੋਰਨੀਆ ਬਣਾ ਦੇਣਾ ਵੋਟਾਂ ਮੰਗ ਸਕਦੇ ਆ, ਤਾਂ ਮੈਂਡੀ ਸੰਧੂ ਇਹ ਤਾਂ ਜ਼ਰੂਰ ਕਹਿ ਸਕਦੇ ਆ ਕਿ canada ਨਾ ਜਾਓ, ਪ੍ਰੈਂਕਸ ਦੇ ਜ਼ਰੀਏ ਸਮਝਾ ਤਾਂ ਸਕਦੀ ਹੈ।
ਬਿਲਕੁਲ ਜੀ, ਕੈਲੀਫੋਰਨੀਆ ਤਾਂ ਨਹੀਂ, ਗੱਡੇ ਤਾਂ ਜ਼ਰੂਰ ਨੇ, ਟੁੱਟੀਆਂ ਸੜਕਾਂ ਜ਼ਰੂਰ ਨੇ, ਕੈਲੀਫੋਰਨੀਆ ਨਹੀਂ ਹੈ। ਸਵਿਮਿੰਗ ਪੂਲਸ ਤੇ ਪੌਂਡਸ ਐਂਡ ਛੱਪੜ ਜ਼ਰੂਰ ਲੱਗੇ ਪਏ ਆ ਸੜਕਾਂ ਤੇ, ਉਹ ਚੀਜ਼ ਤਾਂ ਨਹੀਂ। ਚਲੋ ਬਣ ਵੀ ਸਕਦੀ ਹੈ, ਉਮੀਦ ਕਰਦੇ ਹਾਂ, ਕਿਉਂਕਿ ਹੁਣ ਪੋਲੀਟੀਸ਼ੀਅਨਸ ਨੂੰ ਪਤਾ ਲੱਗ ਗਿਆ ਲੋਕਾਂ ਨੂੰ ਕੀ ਚਾਹੀਦਾ, ਕਰ ਰਹੇ ਵਰਕਆਊਟ ਉਹ। ਜੇ ਪੋਲੀਟੀਸ਼ੀਅਨਸ ਹਰ ਘਰ 'ਚ, ਦੇਖੋ ਫਿਰ ਇੱਕ ਲੈਸਨ ਦੇ ਦਈਏ, ਹਰ ਘਰ 'ਚ ਇੱਕ ਜੌਬ ਦੇ ਦੇਣ ਹਰ ਘਰ 'ਚ, ਤਾਂ ਮੈਂ ਦਾਅਵੇ ਨਾਲ ਕਹਿੰਦੀ ਹਾਂ ਲੋਕੀ canada ਨਹੀਂ ਜਾਣਗੇ, ਆਪਣੀਆਂ ਪੈਲੀਆਂ ਜ਼ਮੀਨਾਂ ਨਹੀਂ ਵੇਚਣਗੇ, ਕਰਜ਼ੇ ਨਹੀਂ ਲੈਣਗੇ, ਧੀਆਂ ਬਿਨਾਂ ਦਹੇਜ ਤੋਂ ਵਿਆਹੀਆਂ ਜਾਣਗੀਆਂ। ਜੇ ਕੁੜੀਆਂ ਨੂੰ ਜੌਬ ਮਿਲਦੀ ਹੈ, ਠੀਕ ਹੈ, ਜੌਬ ਕਰਨਗੀਆਂ, ਖਾਣਗੀਆਂ, ਕਮਾਉਣਗੀਆਂ, ਪਹਿਲਾਂ ਪਰਿਵਾਰ ਪਾਲਦੀਆਂ। ਸਹੁਰੇ ਘਰ ਅਗਰ ਜੌਬ ਵਾਲੀ ਕੁੜੀ ਜਾਵੇ ਤਾਂ ਉਹਦੀ ਬੁੱਕਤ ਵੀ ਪੈਂਦੀ ਹੈ। ਸੋ ਨਸ਼ੇ ਵੀ ਘੱਟ ਜਾਣਗੇ। ਸਟ੍ਰੈਸ ਕਰਕੇ ਨਸ਼ਾ ਬੰਦਾ ਕਰਦਾ। ਜੌਬ ਦੇਣੀ ਸ਼ੁਰੂ ਕਰੋ ਘਰ ਘਰ। ਤੁਸੀਂ ਇੱਕ ਇੱਕ ਵੋਟ, ਹਰ ਘਰ ਚੋਂ ਪੰਜ ਪੰਜ ਵੋਟਾਂ, 10-10 ਵੋਟਾਂ ਜਾਂਦੀਆਂ, ਕਿ ਉਸ ਵੋਟ ਦੇ ਬਦਲੇ ਤੁਸੀਂ ਇੱਕ ਘਰ ਨੂੰ ਇੱਕ ਜੌਬ ਨਹੀਂ ਦੇ ਸਕਦੇ?
ਜੀ, ਵੈਸੇ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਸਿਰ ਤੇ ਨੇ, ਹਰ ਪਾਸੇ ਚੋਣ ਪ੍ਰਚਾਰ ਚੱਲ ਰਿਹਾ, ਤੁਹਾਡਾ ਇਹ ਲੈਕਚਰ ਸੁਣ ਕੇ ਕਿਤੇ ਕੋਈ ਪਾਰਟੀ ਨਾ ਤੁਹਾਨੂੰ ਅਪਰੋਚ ਕਰੇ ਕਿ ਸਾਡੇ ਤੋਂ ਟਿਕਟ ਲੈ ਲਓ।
ਕਰੇ, ਬਟ I ਲਵ ਸੁੱਖਾ। ਹਾਏ ਸੁੱਖਾ ਮੇਰਾ, I love him. I don't, ਮੈਂ ਉਹਨੂੰ ਤੁਸੀਂ ਲਗਾਇਓ, but Sukha, I love you Sukha. ਬਾਕੀ ਆਪਾਂ ਕਿਸੇ ਲਈ ਕੁਝ ਨਹੀਂ ਕਹਿਣਾ। All politicians are good. ਅਗਰ ਉਹ ਤੁਹਾਡੇ, ਦੇਖੋ ਮੈਂ ਹੁਣ ਤੁਹਾਨੂੰ ਇਹ ਵੀ ਦੱਸਦਾ, ਜੇ ਕਿਸੇ ਨੂੰ ਕੋਈ ਸਮੱਸਿਆ ਜਾਂ ਪ੍ਰੋਬਲਮ ਹੈ, ਜਿਹਦਾ ਰਾਜ ਚੱਲ ਰਿਹਾ ਹੁੰਦਾ, ਜੇ ਤੁਸੀਂ ਉਸ ਪੋਲੀਟੀਸ਼ੀਅਨ ਕੋਲ ਜਾਂਦੇ ਹੋ, ਉਹ ਤੁਹਾਡਾ ਕੰਮ ਕਰਾਉਂਦੇ ਆ, ਤਾਂ ਉਹ ਤੁਹਾਡੇ ਲਈ ਅੱਛੇ ਆ। ਜੇ ਕਿਸੇ ਦਾ ਸਪੋਜ਼ ਕੋਈ ਪਾਰਟੀ ਖੜੀ, ਤੁਹਾਡਾ ਕੰਮ ਨਹੀਂ ਕਰਾਉਂਦੀ, ਤੁਹਾਡੇ ਲਈ ਡੈਫੀਨਿਟਲੀ ਬੁਰੀ ਹੈ।
ਵੈਸੇ ਰਾਜਨੀਤੀ ਨੂੰ ਕਿਵੇਂ ਮੰਨਦੇ ਹੋ, ਚੰਗੀ ਚੀਜ਼ ਆ ਜਾਂ ਬੁਰੀ ਚੀਜ਼?
ਇਹ ਇੱਕ ਦਰਿਆ ਹੈ ਜੀ, ਇਹ 'ਚ ਡੁੱਬਣ ਵਾਲੀ ਗੱਲ ਹੈ, ਬਸ ਖਤਮ, ਮੁੱਕਦੀ ਗੱਲ।
ਪਰ ਕਹਿੰਦੇ ਦਰਿਆ 'ਚ ਚਿੱਕੜ ਵੀ ਬਹੁਤ ਆ ਕਈ ਵਾਰ।
ਦਰਿਆ 'ਚ ਬੰਦਾ ਡੁੱਬਦਾ ਜੀ। ਇਹ ਸਿਰਫ ਪੋਲੀਟੀਸ਼ੀਅਨਸ ਦੀ ਅੱਛੀ ਹੈ, ਆਮ ਆਦਮੀ ਵਾਸਤੇ, ਮਤਲਬ ਆਮ ਆਦਮੀ, ਮਤਲਬ ਫਿਰ ਇਹ ਗੱਲ ਕੰਟਰੋਵਰਸ਼ੀਅਲ ਹੋ ਜਾਣੀ ਹੈ, ਮਤਲਬ ਆਮ ਇਨਸਾਨ ਲਈ ਇਹ ਨਹੀਂ ਹੈ, ਇਹ ਸਿਰਫ ਪੋਲਿਟਿਕਸ ਲਈ ਅੱਛੀ ਹੈ
ਪਰਿਵਾਰ ਦੇ ਵਿੱਚ ਮਿਊਜ਼ਿਕ ਸ਼ੁਰੂ ਤੋਂ ਰਿਹਾ, ਫੈਮਿਲੀ ਬੈਕਗ੍ਰਾਉਂਡ ਜਿਹੜੀ ਹੈ ਮਿਊਜ਼ਿਕ ਦੇ ਨਾਲ ਜੁੜੀ ਹੋਈ ਹੈ।
ਜੀ।
ਕਦੇ ਮੰਮਾ ਨੇ ਤੁਹਾਨੂੰ ਨਹੀਂ ਇਹ ਕਿਹਾ ਕਿ ਮੈਂਡੀ ਤੂੰ ਮਿਊਜ਼ਿਕ ਵੱਲ ਫੋਕਸ ਜ਼ਿਆਦਾ ਕਰ, ਅੱਛੀ ਸਿੰਗਰ ਬਣ? ਕਿਉਂਕਿ ਸੈਂਡੀ ਆਵਾਜ਼ ਪੰਜਾਬ ਦੀ ਵਿਨਰ ਰਹੇ ਸੀ ਔਰ ਬਹੁਤ ਵਧੀਆ ਪਲੇਟਫਾਰਮ ਜਿਹੜਾ ਉਹਨਾਂ ਨੇ ਨਵੇਂ ਜਿਹੜੇ ਕਲਾਕਾਰ ਨੇ ਉਹਨਾਂ ਦੇ ਲਈ ਸੈੱਟ ਕੀਤਾ। ਤੁਹਾਨੂੰ ਕਦੇ ਮੰਮਾ ਨੇ ਇਹ ਨਹੀਂ ਕਿਹਾ ਵੀ ਕਿੱਧਰ ਨੂੰ ਤੁਰੀ ਫਿਰਦੀ ਆ ਤੂੰ, ਤੂੰ ਮਿਊਜ਼ਿਕ ਤੇ ਫੋਕਸ ਕਰ ਜਾਂ ਆਹ ਚੀਜ਼ ਕਰ, ਜਾਂ ਮੰਮਾ ਪ੍ਰੈਂਕਸ ਤੋਂ ਕਈ ਵਾਰ ਗੁੱਸੇ ਹੁੰਦੇ ਹੋਣ ਜਾਂ ਸਪੋਰਟ ਕਰਦੇ ਨੇ, ਕਿੱਦਾਂ ਦਾ ਰਹਿੰਦਾ ਘਰ ਦਾ ਮਾਹੌਲ?
ਅਲਟੀਮੇਟ। ਮੇਰੇ ਮੰਮਾ ਨੇ ਜਿੰਨੀਆਂ ਮੇਰੀਆਂ Prank videos ਦੇਖੀਆਂ ਨਾ, ਉਹਨਾਂ ਨੂੰ ਕੋਈ ਕੋਈ ਤਾਂ ਇੰਨੀਆਂ ਅੱਛੀਆਂ ਲੱਗਦੀਆਂ ਨੇ ਤੇ ਕਿਤੇ ਕਿਤੇ ਕਹਿੰਦੇ ਨੇ ਕਿ ਤੂੰ ਥੋੜਾ ਇੰਪਰੂਵ ਕਰ ਸਕਦੀ ਹੈ। ਮੇਰੇ ਮੰਮਾ ਦੀ ਸਪੋਰਟ ਕਰਕੇ ਹੀ ਮੈਂ ਇੱਕ ਪ੍ਰੈਂਕਸਟਰ ਹਾਂ। ਹੁਣ ਪ੍ਰੈਂਕਸਟਰ ਮੈਂ ਕਿਉਂ ਆ? ਇਹ ਗੁੜਤੀ ਹੈ ਸਾਡੇ ਜੀਨਸ। ਮੇਰੀ ਨਾਨੀ ਬਹੁਤ ਫਨੀ ਨੇ, ਠੀਕ ਹੈ। ਉਹਨਾਂ ਨੂੰ ਅਸੀਂ ਪੁੱਛਿਆ ਕਿ ਨਾਨੀ ਕੀ ਖਾਣਾ ਚਾਹੀਦਾ? ਉਹ ਕਹਿੰਦੇ ਬੇਟਾ ਬ੍ਰੈਡ ਪਕੌੜੇ ਖਾਓ। ਅਸੀਂ ਹੱਸੇ, ਕਹਿੰਦੇ ਸਰੋਂ ਦੇ ਤੇਲ 'ਚ ਬਣਦੇ ਆ, ਬੇਸਨ ਦੇ ਨੇ, ਸਿਹਤ ਲਈ ਚੰਗੇ ਨੇ। ਉਹਨਾਂ ਨੇ ਸਿਰਾ ਹੀ ਲਾਤਾ। ਫਿਰ ਮੇਰੇ ਮੰਮਾ ਮੈਨੂੰ ਦੱਸਦੇ ਨੇ ਕਿ ਮੇਰੇ ਨਾਨਾ ਜੀ ਬਹੁਤ ਫਨੀ ਸੀ, ਮੇਰੇ ਫਾਦਰ, ਮੇਰੇ ਪਾਪਾ ਸਟੇਜ ਤੇ ਬਹੁਤ ਫਨਕਾਰ ਵੀ ਅੱਛੇ ਸੀ ਤੇ ਫਨੀ ਵੀ ਬਹੁਤ ਸੀ। ਸੋ ਮੇਰੇ ਖਿਆਲ ਨਾਲ ਮੇਰੀ ਮੰਮਾ ਬਹੁਤ ਫਨੀ ਨੇ, ਮੇਰੀ ਸਿਸਟਰ ਵਨ ਲਾਈਨਰ ਆ ਸੈਂਡੀ। ਉਹ ਕਈ ਵਾਰ ਕੀ ਹੁੰਦਾ, ਤੁਹਾਡੇ ਫੈਮਿਲੀ 'ਚ ਉਹ ਚੀਜ਼ ਹੈ, ਫਿਰ ਮੈਂ ਉਹਨੂੰ ਹੁਣ ਆਪਣਾ ਹੁਨਰ ਬਣਾ ਲਿਆ, ਹੁਣ ਮੈਂ ਉਹਨੂੰ ਆਪਣੀ ਇੱਕ ਕਾਬਲੀਅਤ ਬਣਾ ਲਈ। ਮੇਰੇ ਬਹੁਤ ਸਾਰੇ ਫਿਲਮ ਇੰਡਸਟਰੀ 'ਚ ਬਹੁਤ ਅੱਛੇ ਲਿੰਕ ਤੇ ਫਰੈਂਡਸ ਨੇ, ਮੈਂ ਉਹਨਾਂ ਨੂੰ ਰਿਕੁਐਸਟ ਕਰਦੀ ਹਾਂ, search a good role, a comedy role for me. ਮੇਰੀ ਪਹਿਲੀ ਪ੍ਰਾਇੋਰਟੀ, ਮੈਂ ਨਹੀਂ ਸੈਡ ਵਰਜਨ ਕਰਨਾ। ਤੁਸੀਂ ਗਾ ਕੇ ਡੋਲੀ ਗਾ ਲਓ, ਕੋਈ ਵੀ ਰੋ ਲੂਗਾ, ਹੈ ਨਾ? ਤੁਸੀਂ ਰੋਮਾਂਟਿਕ ਗਾਣਾ ਗਾ ਲਓ, ਕੋਈ ਵੀ ਫੀਲਿੰਗ ਚ ਆ ਜਾਊਗਾ, ਬਟ ਪ੍ਰੋਬਲਮ ਹੈ ਹਸਾਉਣਾ ਸਭ ਤੋਂ ਡਿਫਿਕਲਟ ਹੈ। ਸੋ ਆਈ ਚੋਜ਼ ਦਿਸ ਕਿ ਮੈਂ ਹਸਾਉਣਾ ਲੋਕਾਂ ਨੂੰ। ਕਹਿੰਦੇ ਨਾ ਤੁਸੀਂ ਕਿਸੇ ਨੂੰ ਸਮਾਈਲ ਦਿੱਤੀ ਨਾ, ਸਮਾਈਲ ਟਰਾਂਸਫਰ ਕਰਤੀ, ਬਸ ਯੂਨੀਵਰਸ ਤੁਹਾਡੇ ਨਾਲ, ਤੁਸੀਂ ਸਾਰੀ ਜ਼ਿੰਦਗੀ ਕਦੇ ਦੁਖੀ ਨਹੀਂ ਹੋ ਸਕਦੇ। ਕਿਸੇ ਨੂੰ ਸਮਾਈਲ ਦੇਣਾ ਔਖਾ ਹੈ ਅਮਨ ਜੀ, ਦੁੱਖ ਤਾਂ ਮੈਂ ਕਿਸੇ ਨੂੰ ਵੀ ਦੇ ਸਕਦੀ ਹਾਂ, ਹਸਾਉਣਾ ਬਿਗ ਥਿੰਗ।
ਮਿਊਜ਼ਿਕ ਦੇ ਨਾਲ ਤੁਸੀਂ ਸ਼ੁਰੂ ਤੋਂ ਜੁੜੇ ਹੋਏ ਹੋ, ਹੁਣ Prank ਦੇ ਜ਼ਰੀਏ ਕਹਿ ਰਹੇ ਹੋ ਕਿ ਐਕਟਿੰਗ ਕਰਕੇ ਬਾਲੀਵੁੱਡ ਜਾਂ ਪਾਲੀਵੁੱਡ ਦੇ ਵਿੱਚ ਆਉਣਾ ਚਾਹੁੰਦੇ ਹੋ ਤੁਸੀਂ। ਸੋ ਕਿੱਦਾਂ ਦਾ ਰੋਲ ਚਾਹੁੰਦੇ ਹੋ? ਕਿਉਂਕਿ ਬੀਇੰਗ ਏ ਵੂਮਨ ਕਿਹਾ ਜਾਂਦਾ ਕਿ ਫੀਲਡ ਕੋਈ ਵੀ ਹੋਵੇ, ਓਪਰਚੁਨਿਟੀਜ਼ ਹੁੰਦੀਆਂ ਨੇ ਜਿੱਥੇ ਉਸ ਦੇ ਨਾਲ ਨਾਲ ਚੈਲੰਜਸ ਵੀ ਬਹੁਤ ਹੁੰਦੇ ਨੇ। ਸੋ ਤੁਸੀਂ ਕਿਵੇਂ ਸਮਝਦੇ ਹੋ ਕਿ ਬੀਇੰਗ ਏ ਵੂਮਨ ਤੁਹਾਨੂੰ ਕੋਈ ਚੈਲੰਜ ਜਿਹੜਾ ਅਜਿਹਾ ਸਮਾਜ ਦੇ ਵਿੱਚ ਮੁਸ਼ਕਿਲ ਆਈ ਹੋਵੇ ਜਿਸ ਦੇ ਤਹਿਤ ਜਿਹੜਾ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹੁੰਦੇ ਹੋ ਔਰ ਉਸ ਨੂੰ ਬਦਲਣਾ ਚਾਹੁੰਦੇ ਹੋ?
ਮੁਸ਼ਕਿਲ ਮੈਨੂੰ ਇੱਕ ਹਿਊਮਨ ਬੀਇੰਗ ਮੈਂਡੀ ਬਣਨ 'ਚ ਹੀ ਆਈ ਹੈ। ਮੈਂ ਆਪਣੀ ਲਾਈਫ ਦਾ ਜੋ ਐਕਚੁਅਲੀ ਰੀਅਲ ਲਾਈਫ ਦਾ ਰੋਲ ਹੈ ਨਾ, ਮੈਨੂੰ ਪਤਾ ਕਿੰਨਾ ਟਫ ਹੈ। ਹੁਣ ਇਹਨੂੰ ਆਪਾਂ ਸਰੈਂਡਰ ਵੀ ਨਹੀਂ ਕਰ ਸਕਦੇ ਕਿਉਂ ਵੀ ਮੈਂ ਖਤਮ ਆ, ਨੋ, ਠੀਕ ਹੈ ਨਾ? ਇਹ ਲਾਈਫ 'ਚ ਚੱਲੀ ਜਾਣਾ, ਕਿਉਂਕਿ ਲਾਈਫ ਬਾਰ-ਬਾਰ ਨਹੀਂ ਮਿਲਣੀ, ਮੌਤ ਇੱਕ ਵਾਰ ਮਿਲਣੀ ਹੈ, ਲਾਈਫ ਬਾਰ-ਬਾਰ ਨਹੀਂ ਮਿਲਣੀ, ਠੀਕ ਹੈ? ਸੋ ਮੈਨੂੰ ਜਿਉਣਾ ਚਾਹੁੰਦੀ ਹਾਂ ਹੱਸ ਖੇਡ ਕੇ, ਔਰ ਮੈਂ ਚਾਹੁੰਦੀ ਹਾਂ ਕਿ ਮੈਂ ਕੁਝ ਅੱਛੇ ਕਰਮ ਕਰਾਂ। ਔਰ ਮੈਂ ਦੇਖੋ ਕਲਰਸ ਟੀਵੀ 'ਚ ਮੈਂ ਜਨੂਨੀਅਤ ਵਰਗੇ ਸ਼ੋਅ 'ਚ ਕੰਮ ਕਰ ਲਿਆ, ਮੈਂ ਦਾਲਚੀਨੀ ਸ਼ੋਅ 'ਚ ਕੰਮ ਕਰ ਲਿਆ, ਮੈਂ ਅੱਛੇ ਚੈਨਲਸ ਨਾਲ ਕੰਮ ਕਰ ਰਹੀ ਹਾਂ, ਮੈਨੂੰ ਅੱਛੇ ਰੋਲਸ ਮਿਲਣਗੇ, ਕਰੂੰਗੀ। ਰੀਅਲ ਲਾਈਫ ਦਾ ਰੋਲ ਥੋੜਾ ਟਫ ਹੈ, ਬਟ ਮੈਂ ਫਿਲਮ ਰੀਅਲ ਲਾਈਫ 'ਚ ਤਾਂ ਮੈਂ ਕਾਮੇਡੀ, ਕਾਮੇਡੀ, ਕਾਮੇਡੀ। ਜਿਹੜੇ ਦੇਖ ਰਹੇ ਨੇ ਪਲੀਜ਼ ਮੈਨੂੰ ਅਪਰੋਚ ਕਰੋ, ਕਾਮੇਡੀ ਮੇਰੇ ਟਾਈਮਿੰਗਸ ਬਹੁਤ ਅੱਛੇ ਨੇ, ਮੈਨੂੰ ਸੰਪਰਕ ਕਰੋ। ਸਰ ਮੈਨੂੰ ਮੇਰਾ ਸਾਰਾ ਕੁਝ ਤੁਹਾਨੂੰ ਦੱਸ ਦੇਣਗੇ ਮੇਰਾ।
ਸੋ ਨੌਜਵਾਨ ਕੁੜੀਆਂ ਵੀ ਜਿਹੜੀਆਂ ਨੇ ਇਸ ਫੀਲਡ ਦੇ ਵਿੱਚ ਆਉਣਾ ਚਾਹੁੰਦੀਆਂ ਨੇ, ਤੁਹਾਡੇ ਵੱਲੋਂ ਖਾਸ ਕੀ ਸੁਨੇਹਾ, ਜੇਕਰ ਕੋਈ ਮਿਊਜ਼ਿਕ ਦੇ ਨਾਲ ਜੁੜਨਾ ਚਾਹੁੰਦਾ ਜਾਂ ਐਕਟਿੰਗ ਵੱਲ ਆਉਣਾ ਚਾਹੁੰਦਾ, ਤੁਸੀਂ ਕੀ ਸੁਨੇਹਾ ਦੋਗੇ, ਕਿਉਂਕਿ ਤੁਸੀਂ ਕਾਫੀ ਕੁਝ ਵੇਖਿਆ ਇਸ ਇੰਡਸਟਰੀ ਦੇ ਵਿੱਚ?
ਸਬਰ। ਦੇਖੋ, ਸਾਨੂੰ ਬਹੁਤ ਲੋਕਾਂ ਨੇ ਕਿਹਾ ਤੁਸੀਂ ਆਪਣੇ ਮਾਪਿਆਂ ਵਾਂਗੂ ਨਹੀਂ ਕਰ ਸਕਦੇ, ਕਿਉਂ ਕਰ ਲਾਂਗੇ ਅਸੀਂ, ਕਿਵੇਂ ਕਰ ਲਾਂਗੇ? ਉਹਨਾਂ ਨੇ ਸਾਨੂੰ ਜਨਮ ਦਿੱਤਾ, ਪਾਲਿਆ, ਪੋਸ਼ਿਆ, ਵੱਡਾ ਕਰਤਾ, ਅਸੀਂ ਕਿਵੇਂ ਮਤਲਬ ਕਿ ਉਹਨਾਂ ਦੀ ਬਰਾਬਰੀ ਕਰ ਲਾਂਗੇ? ਫਿਰ ਲੋਕਾਂ ਨੇ ਕਿਹਾ ਤੁਸੀਂ you are not as hit as your father. ਠੀਕ ਹੈ, it's okay. ਉਹਨਾਂ ਨੇ ਜੋ ਕਰਤਾ ਮੈਂ ਨਹੀਂ ਕਰ ਸਕਦੀ, ਮੈਂ ਉਹਨਾਂ ਜਿੰਨੀ ਹਿੱਟ ਨਹੀਂ ਆ, ਪਰ ਮੈਨੂੰ ਲੋਕੀ ਤਾਂ ਵੀ ਜਾਣਦੇ ਆ। This a big thing. ਨਾ ਨਾ ਕਰਕੇ ਵੀ ਆਪਣਾ ਨਾਮ ਬਣਾ ਲੈਣਾ। ਤੇ ਜੇ ਤੁਸੀਂ ਸਬਰ ਕਰਦੇ ਹੋ ਨਾ, ਫਿਰ ਤੁਹਾਡੇ ਕੋਲ ਸਭ ਤੋਂ ਬੈਸਟ ਪਲੇਟਫਾਰਮ, ਆਪਣਾ ਫੋਨ ਚੱਕੋ, ਤੁਹਾਡੀ ਬੁੱਕਤ ਪੈ ਜਾਣੀ, ਆਪਣੇ ਫੋਨ ਤੇ ਕੰਟੈਂਟ ਬਣਾਓ, ਮਹੀਨੇ ਦੀਆਂ 30 ਵੀਡੀਓਜ਼ ਬਣਾ ਕੇ ਪਾਓ, ਹੌਲੀ ਹੌਲੀ 100 ਬੰਦਾ ਦੇਖੂਗਾ, 1000 ਦੇਖੂਗਾ, ਇੱਕ ਟਾਈਮ ਮਿਲੀਅਨ ਵੀ ਦੇਖ ਲੂਗਾ ਤੁਹਾਨੂੰ। ਸਿਰਫ ਪ੍ਰਯਾਸ ਕਰੋ, ਜਲਦਬਾਜ਼ੀ ਨਾ ਕਰੋ। ਫਿਰ ਲੋਕੀ ਕਹਿੰਦੇ ਸਾਡੇ ਲਈ ਕੀ ਕਰੋਗੇ, ਫਿਰ ਫਾਇਦਾ ਚੁੱਕਿਆ ਜਾਊਗਾ, ਫਿਰ ਤੁਸੀਂ ਇੰਡਸਟਰੀ ਨੂੰ ਬਦਨਾਮ ਨਾ ਕਰੋ, ਫਿਰ ਗਲਤੀ ਤੁਹਾਡੀ ਆ। ਸਬਰ ਕਰੋ, ਤੁਹਾਡੇ 'ਚ ਟੈਲੈਂਟ ਹੈ। ਮੈਂ ਆਪਣੇ ਘਰੋਂ ਬੈਠ ਬੈਠ ਕੇ ਕਲਰਸ ਵਾਲਿਆਂ ਨੂੰ ਕਿੰਨਿਆਂ ਨੂੰ ਇੰਨੇ ਆਡੀਸ਼ਨ ਦਿੱਤੇ, ਇੰਨੇ ਆਡੀਸ਼ਨ ਦਿੱਤੇ। ਕਈ ਵਾਰ ਤਾਂ ਐਦਾਂ ਹੁੰਦਾ ਵੀ ਉਹ ਕਹਿੰਦੇ ਮੈਂਡੀ ਨੂੰ ਹੀ ਬੁਲਾਓ। ਆਡੀਸ਼ਨਸ ਦਿੱਤੇ ਮੈਂ, ਬਾਲੀਵੁੱਡ ਮੂਵੀ ਵੀ ਕੰਮ ਕਰ ਲਿਆ, ਨਾਮ ਅਸੀਂ ਰਿਵੀਲ ਨਹੀਂ ਕਰ ਸਕਦੇ। ਮੈਂ ਆਡੀਸ਼ਨ ਦਿੱਤਾ ਘਰੋਂ, 100 ਕੁੜੀਆਂ ਨੇ ਦਿੱਤਾ, ਉਹ 'ਚੋਂ ਮੈਂ ਸਿਲੈਕਟ ਹੋਈ। ਮੈਨੂੰ ਬਹੁਤ ਵੱਡੀ ਸ਼ਖਸੀਅਤ ਨਾਲ ਖੜਨ ਦਾ ਮੌਕਾ ਮਿਲ ਗਿਆ। ਸਿਰਫ ਮੈਂ ਸਬਰ ਕੀਤਾ, ਮੈਂ ਪੇਸ਼ੈਂਸ ਰੱਖੀ, ਮੈਂ ਆਪਣੇ ਆਡੀਸ਼ਨਸ ਬਣਾਏ, ਮੈਂ ਘਰੋਂ ਭੇਜੇ। ਤੁਸੀਂ ਕੋਈ ਐਸੇ ਟੇਬਲ ਤੇ ਜਾ ਰਹੇ ਹੋ ਜੀ ਮੈਨੂੰ ਕੰਮ ਦਿਓ, ਤੇ ਫਿਰ ਉੱਥੇ ਤੁਹਾਡਾ ਮਿਸਯੂਜ਼ ਹੁੰਦਾ, then you are responsible.
Mandy, ਅਖੀਰ ਦੇ ਵਿੱਚ ਸੋਨੇ ਤੇ ਸੁਹਾਗਾ ਹੋਏਗਾ ਜੇ ਕੁਝ ਗੁੰਗੁਣਾ ਕੇ ਦਰਸ਼ਕਾਂ ਨੂੰ ਸੁਣਾ ਦਿਓ, ਕਿਉਂਕਿ ਜਿੰਨੀ ਖੂਬਸੂਰਤ ਮੈਂਡੀ ਹੈ ਕਹਿੰਦੇ ਨੇ ਉਨੀ ਹੀ ਖੂਬਸੂਰਤ ਉਹਦੀ ਆਵਾਜ਼ ਵੀ ਹੈ। ਸੋ ਦਰਸ਼ਕ ਆਵਾਜ਼ ਵੀ ਸੁਣਨਾ ਚਾਹੁੰਦੇ ਨੇ।
ਚਲੋ, ਮੈਂ ਜਿਹੜਾ ਜਾਂਦੇ ਜਾਂਦੇ ਗਾਣਾ ਗਾਉਂਗੀ ਉਹ ਮੇਰੇ ਪਾਪਾ ਦਾ ਹੈ। ਦੇਖੋ, ਉਹ ਹੈਗਾ ਦੇਸੀ ਦਾਰੂ ਤੇ ਹੈ, ਪਰ ਉਹਨੂੰ ਨੈਗੇਟਿਵ ਨਾ ਲਿਓ, ਕਿਉਂਕਿ ਮੇਰੇ ਜਿਹੜੇ ਪਾਪਾ ਗਾਉਂਦੇ ਸੀ ਨਾ, ਉਹ ਰੀਅਲ ਲਾਈਫ ਦੀਆਂ ਚੀਜ਼ਾਂ ਨੂੰ ਗਾਉਂਦੇ ਸੀ। ਚੁੱਲ੍ਹੇ ਦੇ ਵਿੱਚ ਪਾੜ ਮੰਜੇ ਦੀ ਬਾਹੀ ਡਾਲੀ ਵੇ, ਭੱਠੀ ਲਾ ਕੇ ਘਰੇ ਹਮੀਰਾ ਮਿੱਲ ਬਣਾ ਲਈ ਵੇ, ਨੀ ਪੀ ਠੇਕੇ ਦੀ ਦਾਰੂ ਸੁਬਾ ਕਲੇਜਾ ਵੱਢੀ ਦਾ, ਬੜਾ ਨਜ਼ਾਰਾ ਆਉਂਦਾ ਦੇਸੀ ਘਰ ਦੀ ਕੱਢੀ ਦਾ, ਬੜਾ ਨਜ਼ਾਰਾ ਆਉਂਦਾ ਕਮਲੀਏ ਘਰ ਦੀ ਕੱਢੀ ਦਾ।
ਬਹੁਤ ਬਹੁਤ ਸ਼ੁਕਰੀਆ। ਇਹ ਸਨ ਸਾਡੇ ਨਾਲ ਮੈਂਡੀ ਸੰਧੂ, ਜਿਨ੍ਹਾਂ ਨੇ ਕੁਝ ਖੱਟੀਆਂ ਮਿੱਠੀਆਂ ਯਾਦਾਂ ਜਿੱਥੇ ਆਪਣੀ ਜ਼ਿੰਦਗੀ ਦੀਆਂ ਸਾਂਝੀਆਂ ਕੀਤੀਆਂ ਔਰ ਦਰਸ਼ਕਾਂ ਨੂੰ ਵੀ ਇੱਕ ਸੁਨੇਹਾ ਦਿੱਤਾ ਕਿ ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਸੋ ਤੁਸੀਂ ਵੀ ਕੋਸ਼ਿਸ਼ ਕਰਦੇ ਰਹੋ ਔਰ ਜਿਸ ਵੀ ਫੀਲਡ ਦੇ ਵਿੱਚੋਂ ਓਪਰਚੁਨਿਟੀਜ਼ ਤੁਹਾਨੂੰ ਜ਼ਰੂਰ ਮਿਲਣਗੀਆਂ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, ਲੁਧਿਆਣਾ ਟਾਈਮਜ਼।